ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੁਰਾਣੇ ਵਪਾਰੀਆਂ ਕੋਲ ਆ ਗਏ ਆ ਦੋਸਤੋ ਇੱਕ ਵਾਰੀ ਫੇਰ। ਸੋ ਤਿਆਰੀ ਤਿਉਰੀ ਵੀਰ ਹੋਣੀ ਕਰੀ ਜਾਂਦੇ ਆ ਮੁਕੰਮਲ, ਪੂਰੀ ਗੱਲਬਾਤ ਕਰਾਂਗੇ। ਵੀਰ ਗੁਰਪ੍ਰੀਤ ਹੋਣਾ ਦੇ ਕੋਲ ਪਹੁੰਚੇ ਆ ਦੋਸਤੋ ਲਾਟੀ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਿੱਛੇ ਜੇ ਆਪਾਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਸੀ ਇਸ ਘਰੋਂ, ਤੇ ਪਸ਼ੂ ਤੁਹਾਨੂੰ ਤੁਹਾਨੂੰ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਦਿਖਾਏ ਸੀਗੇ ਹੇਠ ਉੱਤੇ, ਤੇ ਜ਼ਿਆਦਾਤਰ ਵਹਿੜਾਂ ਮੱਝਾਂ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ। ਤੇ ਸਮੇਂ-ਸਮੇਂ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ ਦੋਸਤੋ। ਫਿਲਹਾਲ ਇੱਕ ਅੱਜ ਵੀਰਾਂ ਦਾ ਵੀ ਇੱਕ ਝਾਤ ਜੀ ਪਵਾ ਦਈਏ ਵੀਰਾਂ ਦੀ, ਸੱਜਣਾ ਦੀ, ਜਿਹੜੇ ਵੀਰ ਆਪਣੇ ਨਾਲ ਪੁਰਾਣੇ ਜੁੜੇ ਸੀਗੇ, ਇੱਕ ਵਾਰੀ ਫੇਰ ਜਿਹੜੇ ਅਲਰਟ ਹੋ ਜਾਣ, ਠੀਕ ਆ ਜੀ, ਵੀ ਆ ਗਏ ਆ ਫੇਰ ਨਵੇਂ ਨਵੇਂ ਪਸ਼ੂ ਤੁਹਾਨੂੰ ਦਿਖਾਉਣੇ ਆ। ਤੇ ਫਾਰਮ ਜਿਹੜਾ ਦੋਸਤੋ ਥੋੜੀ ਜਿਹੀ ਤਬਦੀਲੀ ਕੀਤੀ ਸੀ ਵਿੱਚ ਕੰਮਕਾਜ, ਇੱਕ ਵਾਰੀ ਜਿਹੜਾ ਦੋਸਤੋ ਨਵਾਂ ਵੀਰ ਉਹਨਾਂ ਨੇ ਬਿਲਕੁਲ ਤਿਆਰ ਕੀਤਾ ਸੀਗਾ, ਨਾਲ ਹਜੇ ਤਿਆਰੀ ਚੱਲਦੀ ਵੀ ਪਈ ਆ, ਤੇ ਉਹ ਵੀ ਤੁਹਾਨੂੰ ਦਿਖਾ ਦਾਂਗੇ। ਬਾਕੀ ਗੱਲਬਾਤ ਆਪਾਂ ਵੀਰ ਗੁਰਪ੍ਰੀਤ ਦੇ ਨਾਲ ਕਰ ਲੈਂਦੇ ਆ ਦੋਸਤੋ। ਤੇ ਖਾਸ ਵਿਜ਼ਿਟ ਵਿਜ਼ਿਟ ਤੁਸੀਂ ਆ ਪਿੰਡ ਘਰਿਆਲੇ ਕਰਨੀ ਆ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਹੋਰ ਕੀ ਹਾਲ ਚਾਲ ਨੇ?
ਠੀਕ ਠਾਕ ਜੀ, ਠੀਕ ਠਾਕ। ਹੋਰ ਸੁਣਾਓ?
ਸਾਰੇ ਰਾਜ ਸੰਧੂ ਚੈਨਲ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ। ਤੇ ਆ ਮਿਸਤਰੀ ਲੱਗਣ ਕਰਕੇ ਕੰਮ ਵੀ ਰੋਕਿਆ ਸੀ, ਤੇ ਚਲੋ ਨਾ ਦੋ ਕੁ ਸ਼ੈੱਡਾਂ ਦੇ ਵਿੱਚ ਆਪਾਂ ਵਹਿੜਾਂ ਦੇਣੀਆਂ ਸੀ ਤੀਹ ਪੈਂਤੀ, ਤੇ ਤਕਰੀਬਨ ਕੰਪਲੀਟ ਹੀ ਹੋ ਹੀ ਗਈਆਂ, ਬਸ ਚਾਰ ਕੁ ਹੋਰ ਰਹਿ ਗਈਆਂ ਦੇਣ ਵਾਲੀਆਂ, ਤੇ ਰੂਟੀਨ ਚ ਆਇਆ ਕਰਨਗੇ ਪਸ਼ੂ ਫੇਰ।
ਹੂੰ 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 ਠੀਕ ਹੈ ਜੀ।
ਹਾਂ,
ਲਓ ਵੀ ਭਰਾਵੋ। ਤੇ ਅੱਛਾ ਗੁਰਪ੍ਰੀਤ ਵੀਰ, ਅ, ਮਤਲਬ ਚਲੋ ਇੱਕ ਵੀਡੀਓ ਤਾਂ ਵਿੱਚ ਪਾਉਣ ਨੂੰ ਥੋੜਾ ਸਟੇ ਹੋ ਗਿਆ ਆਪਣਾ, ਗੈਪ ਪੈ ਗਿਆ ਸੀ, ਬਾਕੀ ਪਸ਼ੂ ਵਿਕਦੇ ਰਹੇ ਆ, ਆਉਂਦੇ ਰਹੇ ਆ ਮਾਲ ਕਾਫੀ।
ਹਾਂ, ਪਸ਼ੂ ਵਿਕਦੇ ਗਏ ਕਿਉਂਕਿ ਚੈਨਲ ਨਾਲ ਵੀਰ ਨਾਲ ਬਹੁਤ ਜੁੜੇ ਆ ਆਪਣੇ ਨਾਲ।
ਅੱਛਾ ਜੀ।
ਹਾਂ, ਵੀਡੀਓ ਤੇ ਤੇ ਉਹ ਫਿਰ ਇਸ ਤਰ੍ਹਾਂ ਹੀ ਫੋਨ ਕਰਕੇ ਤੇ ਆਪਣੇ ਕੋਲ ਵਹਿੜਾਂ ਤੁਹਾਨੂੰ ਪਤਾ ਚੰਗੀਆਂ ਆਉਂਦੀਆਂ, ਤੇ ਵੀਰ ਸ਼ੈੱਡ ਵਾਲੇ ਜੁੜੇ ਲੈ ਜਾਂਦੇ ਆ।
ਹੂੰ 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 ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਚਲੋ ਅੱਜ ਆਪਾਂ ਦੋ ਜਿਹੜੀਆਂ ਵਹਿੜਾਂ ਦੋਸਤੋ ਰੂਬਰੂ ਕਰ ਦਿੰਦੇ ਆ, ਤੁਹਾਡੇ ਬਿਲਕੁਲ ਸਨਮੁਖ ਕਰ ਦਿੰਦੇ ਆ। ਤੇ ਗੁਰਪ੍ਰੀਤ ਵੀਰ, ਵਹਿੜਾਂ ਜਿਹੜੀਆਂ ਇਹ ਦੋਵੇਂ ਸੂਈਆਂ ਸਵਾਈਆਂ ਅੱਜ?
ਹਾਂ, ਬਿਲਕੁਲ ਤਾਜ਼ੀਆਂ।
ਠੀਕ ਆ, ਤੇ ਕਰੀਏ ਨਾਲ ਦੀ ਨਾਲ ਡਿਟੇਲ ਸਾਂਝੀ ਕਰ ਲੈਂਦੇ ਆ।
ਹਾਂਜੀ,
ਆਜੋ ਜੀ। ਸੋ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲੈਂਦੇ ਆ। ਤੇ ਇਹਦੀ ਕੀ ਡਿਟੇਲ ਆ ਵੀਰ ਗੁਰਪ੍ਰੀਤ, ਜਿਹੜੀ ਪਹਿਲੇ ਨੰਬਰ ਤੇ ਆ ਵਹਿੜ ਆ?
ਇਹਨੂੰ ਵੀਰ ਜੀ ਅੱਜ ਨੌਂ ਦਿਨ ਹੋ ਗਏ ਸੂਈ ਨੂੰ, ਤੇ ਸਤਾਈ ਕਿਲੋ ਇਹਦੇ ਥੱਲੇ ਹਾਜ਼ਰ ਆ ਦੁੱਧ।
ਅੱਛਾ ਜੀ, ਸਤਾਈ ਕਿਲੋ।
ਹਾਂਜੀ,
ਠੀਕ ਆ ਜੀ, ਨੌ ਦਿਨ ਹੋ ਗਏ ਸੂਈ ਨੂੰ।
ਵੀਰ ਕੋਈ ਕੰਡਾ ਬਾਲਟੀ ਉਹਦਾ ਨਾਲ ਹੀ ਲਈ ਆ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ।
ਠੀਕ ਆ ਠੀਕ ਆ। ਤੇ ਸੂਆ ਕਿੰਨਵਾਂ ਸੀ ਇਹ?
ਇਹਦਾ ਰੀਅਲ ਦੂਜਾ ਸੂਆ, ਕੰਨੀ ਵਾਲੇ ਦੰਦ ਹੋਵੇ ਪੱਟਣ ਦੇ ਹੀ ਹੁਣ।
ਅੱਛਾ, ਲਓ ਦੋਸਤੋ, ਕੰਨੀ ਵਾਲੇ ਦੰਦ ਹਜੇ ਪੱਟੇ ਨਹੀਂ ਗਏ, ਪੱਟਦੀ ਪਈ ਆ।
ਹਾਂਜੀ,
ਸੋ ਛਿੱਗੀ ਤੁਸੀਂ ਮੂੰਹੋਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਬਾਕੀ ਕੱਦ ਕੁੱਦ ਦੀ ਤੁਸੀਂ ਵੇਖੋ, ਅਡਰ ਕੁਆਲਿਟੀ ਦੇਖੋ, ਆਹ ਕਰੋ ਚੈੱਕ। ਨੌ ਕੁ ਦਿਨ ਦਾ ਹੋ ਗਿਆ ਸਮਾਂ ਸੂਈ ਨੂੰ, ਤੇ ਬੱਚਾ ਮਗਰ ਤੇ ਆ ਬੱਚੀ ਆ।
ਵੱਛੀ। ਹਾਂਜੀ, ਫੀਮੇਲ।
ਲਓ ਜੀ, ਫੀਮੇਲ ਕਾਫ ਨੂੰ ਜਨਮ ਦਿੱਤਾ, ਆਹ ਮਗਰ ਬੱਚੀ ਆ, ਆਹ ਦੇਖੋ।
ਠੀਕ ਆ। ਅੱਛਾ ਵੀਰ ਗੁਰਪ੍ਰੀਤ, ਕਿੰਨੀ ਮਿਲਕਿੰਗ ਦੱਸੀ ਹੈ, ਕਨਫਰਮ ਕਰਾ ਦਿਓ ਇੱਕ ਵਾਰ।
ਸਤਾਈ ਕਿਲੋ।
ਸਤਾਈ ਕਿਲੋ।
ਹਾਂਜੀ, ਦੋ ਟਾਈਮ ਕੀਤੀ ਆ, ਯਾਨੀ ਕਿ ਜੇ ਤਿੰਨ ਟਾਈਮ ਇਹਨੂੰ ਹੁਣ ਕੀਤੀ ਜਾਵੇ ਫਿਰ ਤੁਸੀਂ ਤੀਹ ਤੋਂ ਹੋ ਜੂ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਬਾਹਰ।
ਠੀਕ ਆ ਜੀ। ਹੂੰ ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਬਾਕੀ ਆ ਜਿਹੜਾ ਕਰੈਕਟਰ, ਇਹ ਮਾਰਕਿੰਗ ਆ ਇਸ ਬੈਡ ਦੀ, ਆਰਡਰ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਹੈ ਜੀ। ਲੇਵਾ ਹਵਾਨਾ ਬਿਲਕੁਲ ਧੱਕ ਜਿੰਨੀ ਗਾ ਵਾ ਦੋਸਤੋ, ਅਗਾਂਹ ਨੂੰ ਉਹਨਾਂ ਪਛਾਣ ਨੂੰ ਬਣਾ ਕੇ ਲੇਵਾ ਤਿਆਰ ਕਰੀ ਖੜੀ ਕਰਮ ਵਾਲੀ। ਤੇ ਥਣ ਥੁਣ ਦੀ ਕੁਆਲਿਟੀ ਬਿਲਕੁਲ ਹੱਥੀ ਚਵਾਈ ਵਾਲਾ ਥਣ ਆ। ਲਓ ਜੀ, ਠੀਕ ਹੈ। ਸੋ ਇਹ ਤਾਂ ਇੱਕ ਝਲਕ ਜੀ ਆ ਦੋਸਤੋ ਅੱਜ ਵੀਰਾਂ ਦਾ ਵੀ ਦੋ ਵਹਿੜਾਂ ਜਿਹੜੀਆਂ ਆਪਣੇ ਕੋਲ ਮੌਜੂਦ ਆ। ਠੀਕ ਆ ਜੀ। ਤੇ ਇਹ ਇੱਕ ਵਾਰੀ ਝਲਕ ਵੀਰਾਂ ਨੂੰ ਜ਼ਰੂਰ ਵਿਖਾਈਏ। ਪਸ਼ੂ ਆਉਂਦੇ ਰਹਿਣਗੇ ਦੋਸਤੋ, ਇਸੇ ਤਰ੍ਹਾਂ ਦੀ ਕੈਟਾਗਰੀ ਐਚ ਐਫ ਬਰੀਡ ਦੀਆਂ ਵਹਿੜਾਂ ਜਿਹੜੀਆਂ ਆਉਂਦੀਆਂ ਰਹਿਣਗੀਆਂ ਕੰਟੀਨਿਊਜ਼। ਤੇ ਦਿਖਾਈਏ ਇਹਨੂੰ ਖੋਲ ਕੇ ਮਾੜਾ ਜਿਹਾ ਤੋਰ ਦਈਏ। ਠੀਕ ਆ। ਵੱਛੀਆਂ ਦੋਵੇਂ ਚੰਗੀਆਂ ਨੇ, ਦੋਵੇਂ ਜਿਹੜੀਆਂ ਦੋਸਤੋ ਮਿਲਕ ਵਾਲੀਆਂ ਵੱਛੀਆਂ ਨੇ, ਦੋਵੇਂ ਚੰਗੀ ਬਰੀਡ ਦੇ ਵਿੱਚ ਆ, ਨਸਲ ਵਸਲ ਪੂਰੀ ਆ, ਐਚ ਐਫ ਬਰੀਡ ਦੇ ਵਿੱਚ ਦੋਵੇਂ ਵੱਛੀਆਂ। ਸੋ ਪਿੱਛੇ ਜੇ ਵੀ ਦੋਸਤੋ ਕਾਫੀ ਪਸ਼ੂ ਪਾਏ ਸੀਗੇ ਇਸ ਘਰੋਂ, ਠੀਕ ਆ ਜੀ, ਚਾਹੇ ਵਹਿੜਾਂ ਚਾਹੇ ਮੱਝਾਂ ਹੋਣ, ਤੇ ਪਸ਼ੂ ਚੰਗੇ ਚੰਗੇ ਵੀਰ ਲੈ ਕੇ ਆਉਂਦਾ ਰਿਹਾ। ਤੇ ਰੇਟ ਵੀ ਬੇਸ਼ੱਕ ਦੋਸਤੋ ਪਸ਼ੂ ਦੇ ਹਿਸਾਬ ਨਾਲ ਰੇਟ ਮੰਗਿਆ ਜਾਂਦਾ, ਡਿਮਾਂਡ ਉਸ ਪਸ਼ੂ ਦੇ ਬਿਲਕੁਲ ਪਸ਼ੂ ਨੂੰ ਵੇਖ ਕੇ, ਪਸ਼ੂ ਦੇ ਕਰੈਕਟਰ ਵੇਖ ਕੇ ਜਾਂ ਪਸ਼ੂ ਦੀ ਮਿਲਕਿੰਗ ਦੇ ਅਕੋਰਡਿੰਗਲੀ ਜਿਹੜੀ ਦੋਸਤੋ ਰੇਟ ਮੁੱਲ ਕੀਤਾ ਜਾਂਦਾ। ਠੀਕ ਆ। ਤੇ ਬਾਕੀ ਆਹ ਤੁਹਾਡੇ ਸਾਹਮਣੇ ਆ, ਹਾਈਟ ਕੱਦ ਦੀ ਪੂਰੀ ਉੱਚੀ ਆ, ਬੇਲ ਬੂਲ ਵੀ ਚੰਗੀ ਆ ਵਹਿੜ ਦੀ। ਸੋ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹੋ ਜਿਹੇ ਪਸ਼ੂ ਦੀ ਚਲੋ ਗਿਣਤੀ ਕਰ ਲੈਂਦੇ ਆ। ਤੇ ਦੁੱਧ ਵੀਰਾਂ ਦਾ ਵੀ ਪੱਚੀ ਤੋਂ ਪਲੱਸ ਹੋਣ ਚੱਲਦੀ ਪਈ ਆ। ਹਾਂ, ਤੋਰ ਲਈਏ ਵੀਰ ਮਨਦੀਪ, ਤੋਰ ਲਓ।
ਹੂੰ
ਲਓ ਜੀ। ਅੱਛਾ ਗੁਰਪ੍ਰੀਤ ਵੀਰ, ਕੀ ਡਿਮਾਂਡ ਕਰਦੇ ਆ ਜੀ?
ਇਹਦੀ ਵੀਰ ਜੀ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ?
ਹਾਂਜੀ, ਫਿਰ ਉਸ ਹਿਸਾਬ ਨਾਲ, ਕਿਉਂਕਿ ਕਈ ਵਪਾਰੀ ਵੀਰ ਵੀ ਲੈ ਜਾਂਦੇ ਆਮ, ਤੇ ਫਿਰ ਉਸ ਹਿਸਾਬ ਨਾਲ ਕਰਾਂਗੇ।
ਠੀਕ ਹੈ ਜੀ। ਹੂੰ ਠੀਕ ਹੈ ਜੀ, ਠੀਕ ਹੈ।
ਹਾਂ, ਕਿਉਂਕਿ ਦੁੱਧ ਕਪੈਸਿਟੀ ਚੰਗੀ ਆ, ਕਿਉਂਕਿ ਇਹਨੇ ਕਰਮ ਵਾਲੀ ਨੇ ਤੀਹੋਂ ਬਾਹਰ ਦੇਣਾ, ਫਿਰ ਉਸ ਹਿਸਾਬ ਨਾਲ ਇਹਦੀ ਹੋਊਗੀ ਹਾਂ ਡਿਮਾਂਡ ਵੀ।
ਹੂੰ ਹੂੰ ਠੀਕ ਹੈ ਜੀ। ਸੋ ਦੋਸਤੋ ਮੁੱਲ ਜਿਹੜਾ ਪ੍ਰਾਈਜ਼ ਉਹ ਵੀਰਾਂ ਦਾ ਵੀ ਆਪਾਂ ਫੋਨ ਤੇ ਕਰਾਂਗੇ। ਠੀਕ ਹੈ ਜੀ। ਸੋ ਜਿਹੜੇ ਵੀਰ ਨੂੰ ਪਸੰਦ ਹੋਊਗੀ ਤੁਸੀਂ ਕੰਟੈਕਟ ਕਰ ਲਿਓ, ਮੁੱਲ ਜਿਹੜਾ ਫੋਨ ਤੇ ਕੀਤਾ ਜਾਊਗਾ। ਠੀਕ ਹੈ ਜੀ, ਪੁੱਛ ਸਕਦੇ ਹੋ ਤੁਸੀਂ ਕਾਲ ਲਾ ਕੇ। ਠੀਕ ਆ। ਅੱਗੇ ਆ ਗਈ ਆਪਣੇ ਕੋਲ ਜਿਹੜੀ ਇਹ ਸੈਕਿੰਡ ਨੰਬਰ ਤੇ ਆ ਜੀ।
ਇਹ ਵੀਰ ਜੀ ਚਾਰ ਦੇ ਦੰਦ ਪੁੱਟਣ ਦੇਈ ਚੌਗੀ।
ਅੱਛਾ ਜੀ।
ਹਾਂ, ਪਹਿਲੇ ਸੂਏ ਸੂਈ, ਕੱਲ ਚਾਰ ਵਜੇ ਦੀ ਸੂਈ, ਤੜ ਤੜਕੇ ਚਾਰ ਵਜੇ।
ਲਓ ਜੀ, ਪਲੂਣ ਜਿਹੜੀ ਦੋਸਤੋ ਅੱਛੀ ਸੂਈ ਆ ਕੱਲ ਸ਼ਾਮੀ ਚਾਰ ਵਜੇ। ਲਓ ਜੀ, ਮਾਰਨਿੰਗ ਚਾਰ ਵਜੇ ਸੂਈ ਆ, ਮੂੰਹੋਂ ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਈ ਆ, ਫਸਟ ਟਾਈਮਰ ਆ।
ਜ਼ੋਰ ਜ਼ਾਰ ਦੀ ਵੀਡੀਓ ਆਪਣੇ ਕੋਲ ਹੈਗੀ।
ਤੇ ਬੱਚਿਆਂ ਦੇ ਮਗਰ
ਇਹਦੇ ਮਗਰ ਚੋਬਰ ਆ ਗਿਆ।
ਚੋਬਰ ਵੱਛਾ ਆ ਗਿਆ।
ਹਾਂਜੀ, ਆ ਬੱਚਾ ਆ ਗਿਆ।
ਲਓ ਜੀ, ਮੇਲ ਕਾਫ ਆ ਦੋਸਤੋ ਇਸ ਵੱਛੀ ਦੇ ਮਗਰ। ਸੋ ਥਣ ਦੀ ਕੁਆਲਿਟੀ ਵੇਖੋ, ਗੈਪ ਡਿਫਰੈਂਸ ਜਿਹੜਾ ਵੇਖੋ ਦੋਸਤੋ ਥਣਾਂ ਦਾ ਆਪਸੀ।
ਵਿਰਲਾ ਵੁਰਲਾ ਜਿਹੜੀਆਂ ਦੋਸਤੋ ਆਪਾਂ ਕਹਿ ਦਿੰਦੇ ਆ ਵੀ ਗਿੱਠ ਗਿੱਠ ਮਰਲਿਆਂ ਦੀਆਂ ਮਰਲੇ ਵੰਡਾਂ। ਆਹ ਕਰੋ ਚੈੱਕ, ਆਹ ਦੇਖੋ, ਠੀਕ ਆ। ਅੱਛਾ, ਤੇ ਗੁਰਪ੍ਰੀਤ ਬਾਈ, ਬੌਲੇ ਤੇ ਫਿਰ ਚਵਾਈ ਇੱਕ ਦੋ ਡੰਗ ਹੋ ਗਈ ਆ,
ਆ ਦੋ ਡੰਗ ਹੋ ਗਈ, ਸਤਾਰਾਂ ਅਠਾਰਾਂ ਲੀਟਰ ਬੋਲਾ ਹੋ ਗਈ।
ਕਿੰਨਾ ਕੁ ਬੌਲਾ ਨਿਕਲ? ਠੀਕ ਆ।
ਹਾਂਜੀ,
ਭਰ ਦਿਓ ਬੱਚੀ ਜਿੱਡੀ ਕੱਦ ਕਾਠ ਦੀ, ਜਿੱਡੀ ਬਿਲਕੁਲ ਕੱਦ ਕਾਠੀ ਹੈ ਬੱਚੀ ਦੀ, ਪੱਚੀ ਲੀਟਰ ਤੋਂ ਪੱਚੀ ਲੀਟਰ ਤੋਂ ਕਰ ਦੂ ਬਾਹਰ।
ਜਿੱਡੀ ਬਰੀਡ ਆ, ਨਾਰਮਲ ਬਾਹਰ ਜਾਣਾ ਚਾਹੀਦਾ ਇਹਨੂੰ।
ਠੀਕ ਆ ਜੀ।
ਕਰਮ ਵਾਲੀ ਨੂੰ ਤੀਹਾਂ ਨੂੰ ਟੱਚ ਕਰਨਾ ਚਾਹੀਦਾ, ਨਹੀਂ ਤਾਂ ਸਤਾਈ ਅਠਾਈ ਤੇ ਇਹ ਤੋਂ ਆਸ ਬੜੀ ਆ ਵੀ ਇੰਨਾ ਦੇਣਾ ਚਾਹੀਦਾ ਇਹਨੂੰ।
ਹੂੰ ਹੂੰ ਲਓ ਵੀ ਦੋਸਤੋ, ਸੋ ਨਸਲ ਬਰੀਡ ਦੇ ਵਿੱਚ ਪੂਰੀ ਹੈ ਦੋਸਤੋ। ਬਾਕੀ ਆ ਤੁਸੀਂ ਵੇਖੋ ਫੇਸ ਕੁਆਲਿਟੀ ਤੇ ਹਾਈਟ ਕੱਦ ਆ, ਬਿਲਕੁਲ ਤੁਸੀਂ ਸਾਰੇ ਵੀਰਾਂ ਨੇ ਪਰਖ ਕਰ ਹੀ ਲੈਣੀ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣਾ ਥਣ ਭਾਂਡਾ। ਤੇ ਕੱਲ੍ਹ ਹੀ ਦੋਸਤੋ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ, ਮਗਰ ਵੱਛਾ ਮੇਲ ਕਾਫ, ਕੋਈ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਜਿਹੜਾ ਹੁਣ ਬੌਲਾ ਇਹਦੇ ਕੋਲ ਬਿਲਕੁਲ ਮੌਜੂਦ ਆ। ਆਹ ਕਰੋ ਚੈੱਕ।
ਚੌਂ ਕੰਨੀਆਂ ਤੇ ਦੰਦ ਥਾਂ ਲੱਗੇ ਜੇ
ਹੂੰ ਬਿਲਕੁਲ ਜੀ ਬਿਲਕੁਲ।
ਗਿੱਠ ਗਿੱਠ ਦੀ ਵਿਰਲ ਵਾ।
ਸੋ ਵੰਡ ਵੁੰਡ ਬਹੁਤ ਜ਼ਿਆਦਾ ਸੋਹਣੀ ਆ ਦੋਸਤੋ। ਚੌਂ ਕੰਨੀਆਂ ਦੇ ਵੀਰਾਂ ਦਾ ਵੀ ਜਿਵੇਂ ਨਾ ਨਖੇੜ ਆਪਾਂ ਦੱਸ ਹੀ ਦਿੱਤਾ ਵੀ ਵੰਡ ਵੁੰਡ ਕਾਫੀ ਸੋਹਣੀ ਆ, ਅਗਲੇ ਪਿਛਲੇ ਥਣਾਂ ਦੀ, ਸੱਜੀ ਖੱਬੀ ਬਹਿਣੀ ਦੀ। ਤੇ ਲਿਆਓ ਮਨਦੀਪ ਬਾਈ, ਤੋਰ ਦੋ ਇਹਨੂੰ ਵੀ।
ਲੂਈ ਲਾਈ ਬਹੁਤ ਐਨ ਲਿਸ਼ਕਦੀ, ਪੂਰੀ ਸ਼ਾਈਨਿੰਗ ਵਾਲੀ।
ਹੂੰ ਅੱਛਾ, ਫਿਰ ਗੁਰਪ੍ਰੀਤ ਬਾਈ ਹੈ ਫਾਰਮ ਦੀਆਂ ਬੱਚੀਆਂ ਹੀ ਆ, ਸ਼ੈੱਡ should ਚ?
ਹਾਂਜੀ ਹਾਂ, ਫਾਰਮ ਦੀਆਂ ਮੱਛੀਆਂ, ਨਾਰਮਲ ਨਹੀਂ ਆ ਫਾਰਮ ਦੀਆਂ।
ਠੀਕ ਹੈ ਜੀ, ਠੀਕ ਹੈ,
ਐਡੀ ਵੱਛੀ ਵੀਰ ਜੀ ਫਾਰਮ ਵਾਲਾ ਹੀ ਪਾਲਦਾ, ਘਰ ਨਹੀਂ ਪਾਲਦੀ।
ਘਰ ਨਹੀਂ ਪਲਦੀ ਬਿਲਕੁਲ। ਲਓ ਦੋਸਤੋ, ਹਾਈਟ ਕੱਦ ਨਾਰਮਲੀ ਐਡੀਆਂ ਬੱਚੀਆਂ ਬਿਲਕੁਲ ਇਸ ਉਮਰ ਦੇ ਵਿੱਚ ਪਹਿਲੇ ਸੂਬੇ ਤੱਕ ਸੂਣਾ, ਚੰਗੀ ਸਾਂਭ ਸੰਭਾਲ ਤੇ ਫੇਰ ਹੀ ਜਿਹੜਾ ਦੋਸਤੋ ਸੂਆ ਕੋਈ ਦੋਂਦੀਆਂ ਚੌਗੀਆਂ ਸੂਆ ਸੁੰਦੀਆਂ ਨੇ। ਆਹ ਕਰੋ ਚੈੱਕ ਜੀ, ਠੀਕ ਆ। ਸੋ ਬਹੁਤ ਸੋਹਣੀ ਆ, ਫੇਸ ਕੁਆਲਿਟੀ ਚੰਗੀ ਆ ਬੱਚੀ ਓਵਰਆਲ ਜਿੰਨੀ ਆ ਬਿਲਕੁਲ। ਮਾਰਕਿੰਗ ਵੇਖੋਗੇ ਤੁਸੀਂ, ਕਰੈਕਟਰ ਵੇਖੋਗੇ, ਓਵਰਆਲ ਵੀਰਾਂ ਨੂੰ ਪਤਾ ਲੱਗ ਹੀ ਜਾਣਾ। ਦੇਖੋ, ਹਾਂਜੀ, ਤੋਰ ਲਓ ਮਨਦੀਪ ਬਾਈ। ਆਹ ਲਓ ਜੀ, ਠੀਕ ਆ। ਅੱਛਾ ਗੁਰਪ੍ਰੀਤ ਬਾਈ, ਇਹਦੀ ਵੀ ਫਿਰ ਡਿਮਾਂਡ ਆ ਫੋਨ ਤੇ ਹੀ ਆ?
ਹਾਂਜੀ, ਫੋਨ ਤੇ ਹੀ ਇਹਦੀ ਵੀ।
ਠੀਕ ਹੈ ਜੀ।
ਹਾਂਜੀ,
ਤੇ ਵੈਸੇ ਇੱਕ ਆਈਡੀਆ
ਡਰਾਉਣ ਵਾਲਾ ਨਹੀਂ, ਡਰਾਉਣ ਵਾਲਾ ਰੇਟ ਨਾ ਹੋਊਗਾ।
ਆ, ਠੀਕ ਠਾਕ ਮੁੱਲ ਹੋਣਗੇ।
ਹਾਂ, ਠੀਕ ਠਾਕ ਹੋਊਗਾ, ਆਮ ਕੋਈ ਬੰਦਾ ਖਰੀਦ ਸਕਦਾ, ਇਹ ਨਹੀਂ ਵੀ ਦੋ ਢਾਈ ਲੱਖ ਹੋਊਗਾ, ਉਹ ਗੱਲ ਨਹੀਂ ਗੀ।
ਬਿਲਕੁਲ ਜੀ ਬਿਲਕੁਲ। ਅੱਛਾ, ਵਹਿੜਾਂ ਆਉਂਦੀਆਂ ਰਹਿਣਗੀਆਂ ਹੁਣ ਅੱਗੇ, ਪਸ਼ੂ ਆਉਂਦੇ ਰਹਿਣਗੇ ਹੁਣ ਅੱਗੇ?
ਹਾਂ, ਰੂਟੀਨ ਚ ਆਉਣਗੇ ਹੁਣ।
ਠੀਕ ਹੈ ਜੀ,
ਹਾਂ, ਬਾਕੀ ਅਪਡੇਟ ਆਪਾਂ ਦਿੱਤੀ ਜਾਇਆ ਕਰਨੀ, ਤੁਹਾਨੂੰ ਪਤਾ ਹੀ ਹੁਣ।
ਬਿਲਕੁਲ ਬਿਲਕੁਲ।
ਹਾਂ, ਬਸ ਇਹੋ ਥਾਂ ਦੀ ਵੀ ਥਾਂ ਹੋ ਗਿਆ ਤੇ ਥਾਂ ਚਾਲੂ ਹੁਣ ਕੰਮ ਫੇਰ।
ਹੂੰ ਲਓ ਵੀ ਦੋਸਤੋ, ਇੱਕ ਫਸਟਲੀ ਆਪਾਂ ਜ਼ਿਕਰ ਕਰਤਾ ਸੀਗਾ, ਬਿਲਕੁਲ ਮਿਸਤਰੀ ਵੀਰ ਨੇ ਲਾਏ ਸੀਗੇ ਤੇ ਭਰਾਵਾਂ ਨੇ ਸ਼ੈੱਡ should ਜਿਹੜਾ ਬਿਲਕੁਲ ਤਿਆਰ ਕਰਤਾ। ਤੇ ਫਿਲਹਾਲ ਪਸ਼ੂ ਜਿਹੜੇ ਆ ਦੋਸਤੋ ਹੁਣ ਨੈਕਸਟ ਟਾਈਮ ਜਿਹੜੇ ਆ ਪਸ਼ੂ ਆਉਂਦੇ ਰਹਿਣਗੇ ਔਰ ਰੂਟੀਨ ਦੇ ਵਿੱਚ, ਠੀਕ ਆ। ਤੇ ਪਸ਼ੂ ਆਉਂਦੇ ਰਹੇ ਆ ਦੋਸਤੋ, ਵਿਕ ਜਾਂਦੇ ਰਹੇ ਆ। ਬਾਕੀ ਵੀਡੀਓ ਥੋੜਾ ਜਿਹਾ ਆਪਾਂ ਲੇਟ ਹੋ ਗਏ ਆ ਇਸ ਘਰੋਂ ਪਾਉਣ ਤੋਂ, ਤੇ ਪਸ਼ੂ ਆਉਂਦੇ ਰਹੇ ਆ, ਵਿਕ ਬੁੱਕ ਜਾਂਦੇ ਰਹੇ ਆ, ਠੀਕ ਆ। ਹੁਣ ਫਿਲਹਾਲ ਕੰਟੀਨਿਊਸ ਲਗਾਤਾਰ ਜਿਹੜੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਵਹਿੜਾ ਵੀਰ ਲਿਆਉਂਦਾ ਰਹੂਗਾ, ਬਾਕੀ ਤੁਹਾਡੇ ਬਿਲਕੁਲ ਆਪਾਂ ਸਾਹਮਣੇ ਪੇਸ਼ ਕਰਦੇ ਰਵਾਂਗੇ। ਚੰਗੇ ਚੰਗੇ ਨਗੀਨੇ ਜਿਹੜੇ ਆ ਐਚ ਐਫ ਬਰੀਡ ਦੇ ਵਿੱਚ, ਹੋਰ ਬਰੀਡ ਦੇ ਵਿੱਚ ਪਸ਼ੂ ਜਿਹੜੇ ਆਉਂਦੇ ਰਹਿਣਗੇ। ਤੇ ਗੁਰਪ੍ਰੀਤ ਬਾਈ ਬੋਲ ਦਈਏ ਨੰਬਰ ਆਪਣੇ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਠੀਕ ਹੈ ਜੀ, ਠੀਕ ਆ। ਹੋਰ ਕੋਈ ਗੱਲਬਾਤ ਆਪਣੇ ਸੱਜਣ ਭੈਣ ਭਰਾਵਾਂ ਨੂੰ ਕਹਿਣੀ ਹੋਵੇ ਜੀ?
ਇਸ ਤਰ੍ਹਾਂ ਹੀ ਸਾਥ ਬਣਾਈ ਰੱਖਣ ਸਾਰੇ ਭੈਣ ਭਰਾ, ਬਹੁਤ ਸਾਥ ਮਿਲਿਆ, ਇਹਨਾਂ ਦੇ ਸਾਥ ਨਾਲ ਹੀ ਆਪਾਂ ਵਹਿੜਾ ਲਿਆਉਣੇ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ, ਸਹੀ ਹੈ ਗੱਲ। ਲਓ ਵੀ ਦੋਸਤੋ, ਜਿਹੜੇ ਵੀਰ ਪਹਿਲਾਂ ਵੀ ਤੁਸੀਂ ਵੀਰ ਦੇ ਨਾਲ ਕਨੈਕਟ ਸੀਗੇ, ਹੁਣ ਫੇਰ ਜਿਹੜਾ ਦੋਸਤੋ ਫਰਦਰ ਅੱਗੇ ਨੈਕਸਟ ਟਾਈਮ ਦੇ ਵਿੱਚ ਵੀ ਤੁਸੀਂ ਜਿਹੜਾ ਨਾਲ ਜ਼ਰੂਰ ਜੁੜ ਜਿਓ, ਕਿਉਂਕਿ ਪਸ਼ੂ ਜਿਹੜੇ ਇਸ ਘਰੋਂ ਆਪਾਂ ਪਾਉਂਦੇ ਰਹਿਣੇ ਆ ਤੇ ਜਿਹੜੇ ਵੀਰ ਨੂੰ ਜਿਹੋ ਜਿਹਾ ਐਨੀਮਲ ਪਸੰਦ ਆਊਗਾ ਆਣ ਕੇ, ਉਹ ਗੱਲ ਆਪਣੀ ਹਰ ਵਾਰ ਹੁੰਦੀ ਹੈ ਵੀ ਨਰਕ ਪਰਖ ਤਸੱਲੀ ਘਰ ਆਣ ਕੇ ਕਰ ਲਓ। ਆਨਲਾਈਨ ਜਿਹੜੇ ਵੀਰ ਦਾ ਵਿਸ਼ਵਾਸ ਬਣਿਆ, ਬਲੀਵ ਕਰਦੇ ਹੋ, ਆਨਲਾਈਨ ਸੌਦਾ ਵੀ ਤੁਸੀਂ ਜਿਹੜਾ ਮੰਗਵਾ ਸਕਦੇ ਜੇ। ਸੋ
ਆਨਲਾਈਨ ਦੀ ਰਾਜਵੀਰ ਫਿਰ ਤੁਹਾਨੂੰ ਪਤਾ ਜ਼ਿੰਮੇਵਾਰੀ ਸਗੋਂ ਜੇ ਕੋਈ ਸਮਝੇ ਤੇ ਵੇਚਣ ਵਾਲੇ ਦੀ ਵੱਧ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ, ਕਿਉਂ ਕਿਸੇ ਭੈਣ ਭਰਾ ਦੇ
ਹਾਂ, ਕਿਉਂਕਿ ਇਹ ਨਹੀਂ ਵੀ ਆਪਾਂ ਕਿਸੇ ਨੇ ਆਨਲਾਈਨ ਪੈਸੇ ਪਾਤੇ ਆ ਤੇ ਕੋਈ ਗੱਲ ਨਹੀਂ, ਕਿਉਂਕਿ ਉਹਦੇ ਲਈ ਹਾਜ਼ਰ ਜਵਾਬ ਆ ਆਪਾਂ ਜੇ ਕੋਈ ਆਨਲਾਈਨ ਵੀ ਖਰੀਦਦਾ ਤੇ।
ਹਾਂ ਬਿਲਕੁਲ ਜੀ, ਬਿਲਕੁਲ।
ਸਤਾਈ ਦੱਸਿਆ ਸਾਢੇ ਸਤਾਈ ਨਿਕਲੂ, ਇਹ ਨਹੀਂ ਵੀ ਸਤਾਈ ਦੱਸ ਕੇ ਤੇ ਸਤਾਰਾਂ ਅਠਾਰਾਂ ਮੁੜ ਕੇ ਫੋਨ ਨੂੰ ਚੁੱਕਣਾ, ਉਹ ਗੱਲ ਨਹੀਂ।
ਹੂੰ ਠੀਕ
ਹਾਂ ਇਹ ਆਪਣੀ ਹਾਂ, ਕਿਉਂਕਿ ਜੇ ਕਿਸੇ ਨੇ ਇੰਨੇ ਪੈਸੇ ਲਾਉਣੇ ਆ, ਕੋਈ ਜਿੰਨਾ ਗੁੜ ਪਾਊ ਓਨਾ ਮਿੱਠਾ ਹੋਣਾ।
ਹੂੰ ਹੂੰ ਹੂੰ
ਸਤਾਈ ਲੀਟਰ ਵਾਲੀ ਦਾ ਸਤਾਈ ਦਾ ਲੱਗਣਾ, ਵੀਹ ਵਾਲੀ ਦਾ ਵੀਹ ਦਾ, ਜਿੰਨਾ ਦੁੱਧ ਦੇ ਹਿਸਾਬ ਨਾਲ ਜਿਸ ਤਰ੍ਹਾਂ ਆਈ ਜਾਂਦੇ ਉਸ ਤਰ੍ਹਾਂ ਹੀ ਗਾਂਹ ਆਪਾਂ ਪਸ਼ੂ ਦਿੱਤੀ ਜਾਂਦੇ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਓਕੇ ਵੀਰ, ਓਕੇ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।